ਡਾਕਟਰ ਬੀ ਆਰ ਅੰਬੇਡਕਰ ਚੌਂਕ 'ਚ ਕਪੂਰੀ ਗੇਟ ਵਾਲਮੀਕੀ ਮੰਦਿਰ ਦੇ ਮੁੱਖ ਸੇਵਾਦਾਰ ਅਤੇ ਮੰਦਿਰ ਕਮੇਟੀ ਦੇ ਪ੍ਰਧਾਨ ਪ੍ਰੇਮਨਾਥ ਭੰਡਾਰੀ ਵੱਲੋਂ ਅੱਜ ਦੂਸਰੀ ਬੱਸ ਯਾਤਰਾ ਵਾਲਮੀਕ ਸਮਾਜ ਦੇ ਮੱਕੇ ਸ਼੍ਰੀ ਵਾਲਮੀਕੀ ਮੰਦਿਰ ਰਾਮਤੀਰਥ ਵਾਸਤੇ ਰਵਾਨਾ ਕੀਤੀ ਗਈ। ਇਹ ਬੱਸ ਯਾਤਰਾ ਬਟਾਲਾ ਤੋਂ ਭਗਵਾਨ ਸ਼੍ਰੀ ਵਾਲਮੀਕ ਆਸ਼ਰਮ ਰਾਮਤੀਰਥ ਪੁੱਜੇਗੀ। ਇਸ ਬੱਸ ਵਿੱਚ ਸਭ ਤੋਂ ਸ਼ਲਾਘਾਯੋਗ ਗੱਲ ਇਹ ਹੈ ਕਿ ਯਾਤਰੀਆਂ ਵੱਲੋਂ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ। ਇਹ ਯਾਤਰਾ ਬਿਲਕੁਲ ਫ੍ਰੀ ਹੁੰਦੀ ਹੈ, ਬਲਕਿ ਯਾਤਰੀਆਂ ਨੂੰ ਰਸਤੇ ਵਿੱਚ ਖਾਣ ਪੀਣ ਦਾ ਸਮਾਨ ਵੀ ਮੁਹੱਈਆ ਕਰਵਾਇਆ ਜਾਂਦਾ ਹੈ। ਇਸ ਮੌਕੇ ਤੇ ਉਹਨਾਂ ਦੇ ਨਾਲ ਸੌਰਵ ਮਲਹੋਤਰਾ ਚੇਅਰਮੈਨ, ਜੋਗਿੰਦਰ ਬੱਬਰ ਸੈਕਟਰੀ, ਸ਼ੰਮੀ ਕੁਮਾਰ ਖਜ਼ਾਨਚੀ, ਮੰਗਤ ਰਾਮ ਸੈਕਟਰੀ, ਨਿਸ਼ਾ, ਰਜਨੀ, ਮਿੰਨੀ, ਸ਼ੰਮਾ, ਰਜਨੀ ਅਤੇ ਇਹਨਾਂ ਦੇ ਨਾਲ ਭਾਰੀ ਗਿਣਤੀ ਵਿੱਚ ਸੰਗਤਾਂ ਵੀ ਹਾਜ਼ਰ ਸਨ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੈਂ ਪ੍ਰੇਮਨਾਥ ਭੰਡਾਰੀ, ਮੰਦਰ ਕਮੇਟੀ ਦਾ ਸੇਵਾਦਾਰ। ਮੈਂ ਹਰ ਸਾਲ, ਆ ਦੂਸਰਾ ਸਾਲ ਆ, ਸਾਨੂੰ ਫ੍ਰੀ ਬੱਸ ਖੜਦਿਆਂ, ਸੰਗਤ ਨੂੰ ਯਾਤਰਾ ਕਰਾਉਂਦਿਆਂ, ਤੇ ਮਹਾਰਾਜ ਇਸੇ ਤਰ੍ਹਾਂ ਹੀ ਕਿਰਪਾ ਰੱਖੇ। ਕਪੂਰੀ ਗੇਟ ਵਾਲਮੀਕੀ ਮਹੱਲਾ ਬਟਾਲਾ ਤੋਂ ਕਹਿ ਰਿਹਾ ਵੀ ਸਾਰਿਆਂ ਨੂੰ ਸ਼ਕਤੀ ਦਿੱਤੀ ਜਾਵੇ, ਹਰ ਸਾਲ ਦੀ ਤਰ੍ਹਾਂ ਅਸੀਂ ਹੋਰ ਵੀ ਵਾਧਾ ਕਰੀਏ ਤੇ ਕੌਮ ਨੂੰ ਜਗਾਈਏ ਤੇ ਇਸੇ ਤਰ੍ਹਾਂ ਹੀ ਦਿਨ ਮਨਾਉਂਦੇ ਰਹੀਏ।
ਪ੍ਰਧਾਨ ਜੀ, ਇਹ ਜਿਹੜੀ ਬੱਸ ਯਾਤਰਾ ਹੈਗੀ ਆ, ਇਹ ਬਟਾਲਿਓਂ ਕਿੱਥੇ ਜਾ ਰਹੀ ਹੈਗੀ ਆ?
ਇਹ ਜਾ ਰਹੇ ਜੀ ਭਗਵਾਨ ਵਾਲਮੀਕ ਦੇ ਆਸ਼ਰਮ ਤੇ ਰਾਮ ਦਾ ਤੀਰਥ ਉੱਥੇ ਹੋਇਆ ਸੀ।
ਇਹ ਜਿਹੜੀ ਯਾਤਰਾ ਤੁਸੀਂ ਲੈ ਕੇ ਜਾ ਰਹੇ ਹੋ, ਯਾਤਰੀਆਂ ਕੋਲੋਂ ਕੋਈ ਆਪਣੇ ਪੈਸੇ ਚੰਦਾ ਵਗੈਰਾ ਲੈਂਦੇ ਹੋ ਜਾਂ ਆਪਣੇ ਫ੍ਰੀ ਸੇਵਾ ਤੁਹਾਡੀ ਹੈਗੀ ਹੈ?
ਨਹੀਂ, ਅਸੀਂ ਨਹੀਂ ਵਸੂਲਦੇ, ਅਸੀਂ ਫ੍ਰੀ ਸੇਵਾ ਕਰਦੇ ਹਾਂ।
ਤੇ ਇਹਦੇ ਵਿੱਚ ਆਪਣੇ ਯਾਤਰੀਆਂ ਨੂੰ ਤੁਸੀਂ ਜਿਹੜਾ ਖਾਣ ਪੀਣ ਦਾ ਵੀ ਕੋਈ ਅਰੇਂਜਮੈਂਟ ਕੀਤਾ ਹੁੰਦਾ?
ਹਾਂਜੀ, ਸਭ ਕੁਝ ਕੀਤਾ ਹੁੰਦਾ। ਇਹਨਾਂ ਸਾਡੀ ਜਿਹੜੀ ਸਭਾ ਵਾ, ਉਹਨਾਂ ਨੇ ਸਾਰਾ ਖਰਚ ਚੁੱਕਿਆ ਹੁੰਦਾ ਵਾ, ਜਿਸ ਤਰ੍ਹਾਂ ਕਿ ਭੱਟੀ ਸਾਹਿਬ, ਬੰਟੀ ਖਜ਼ਾਨਚੀ ਸਾਡਾ ਸ਼ੰਮੀ ਕੁਮਾਰ, ਚੇਅਰਮੈਨ ਬੱਬਰ ਜੀ, ਬਾਕੀ ਛੱਛੀ ਜੀ ਸਾਡੇ ਵਾਈਸ ਪ੍ਰਧਾਨ, ਤੇ ਅਸੀਂ ਸਾਰਿਆਂ ਨੇ ਰਲ ਕੇ ਤੇ ਇਹ ਕੰਮ ਕੀਤਾ ਹੁੰਦਾ ਵਾ।
ਤੁਸੀਂ ਆਪਣੇ ਸਮਾਜ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੋ ਸੰਦੇਸ਼ ਦੇਣਾ ਚਾਹੁੰਦਾ ਵੀ ਸਵੇਰ ਨੂੰ ਉੱਠ ਕੇ ਨਹਾਓ ਧੋਵੋ ਤੇ ਜ਼ਰੂਰ ਕੰਮ ਤੋਂ ਪਹਿਲਾਂ ਆਪਣੇ ਗੁਰੂ ਨੂੰ ਮੱਥਾ ਟੇਕੋ ਤੇ ਰੱਬ ਕੋਲੋਂ ਰਹਿਮਤਾਂ ਮੰਗੋ, ਆਪਣੇ ਗੁਰੂ ਕੋਲੋਂ ਵੀ ਹੇ ਮਹਾਰਾਜ, ਜਿਸ ਤਰ੍ਹਾਂ ਦੁਨੀਆ ਦੇ ਉੱਤੇ ਅੱਛਾ ਕੰਮ ਹੋਣ ਡਿਆ ਦਾ, ਸਾਡੀ ਵੀ ਕੌਮ ਦੇ ਉੱਤੇ ਅੱਛਾ ਕੰਮ ਹੋਣਾ ਚਾਹੀਦਾ, ਸਾਡੇ ਕੋਲ ਵੀ ਖੁਸ਼ੀਆਂ ਦਾ ਭੰਡਾਰ ਆਉਣਾ ਚਾਹੀਦਾ ਤੇ ਅਸੀਂ ਤੁਹਾਡੀ ਸੇਵਾ ਕਰਦੇ ਰਹੀਏ।
ਬਟਾਲਾ ਤੋਂ ਰਮੇਸ਼ ਭਾਟੀਆ ਦੀ ਖਾਸ ਰਿਪੋਰਟ, I B N seven khabarnama, ਹਰ ਖਬਰ ਸੱਚ ਕੇ ਸਾਥ।